ਪਰ ਮੈਂ ਮੱਝ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਮੱਝ ਦੋ ਢਾਈ ਲੱਖ ਦੀ ਸੀ ਮੱਝ, ਮੈਂ ਮੱਝ ਦੇ ਕਰਕੇ ਜ਼ਿਆਦਾ ਆਏ।
ਅੱਛਾ ਜੀ। ਪੂਛ ਫੜੀ ਰੱਖੀ।
ਪੂਛ ਫੜਦਾ ਹਾਂ ਤੇ ਤੇ ਦੂਜਾ ਥੱਲੇ ਡੁੱਬ ਜਾਂਦੀ ਸੀ।
ਆ ਪ੍ਰਸਾਦਾ ਲਓ, ਸਮਾਨ ਲਿਆਓ, ਪ੍ਰਸਾਦਾ ਪਵਾ ਲਓ। ਨੇ ਮਾਰੇ ਬਚਾਉਣ ਵਾਲਾ।
ਉਹਨਾਂ ਮੱਝ ਬਾਬਾ ਜੀ ਡੰਗਰ ਸਾਰੇ ਸੇ ਹੋ ਗਏ ਸੀ। ਉਹਨਾਂ ਮੱਝਾਂ ਜਿਹੜੀਆਂ ਦੂਜੀਆਂ ਸੀਗੀਆਂ, ਉਹ ਮੁੰਡੇ ਲੈ ਕੇ ਅੱਠ ਦਸ ਜਣੇ ਮੱਝਾਂ ਗਾਂਹ ਲੈ ਕੇ ਚਲ ਗਏ। ਇਹ ਮੱਝ ਡਰ ਗਈ, ਜਿਹੜੇ ਫੌਜੀਆਂ ਵਾਲੇ ਨਹੀਂ, ਫੌਜੀਆਂ ਵਾਲੇ ਮੱਝ ਡਰ ਗਈ ਹੁੰਦੇ। ਮੈਂ ਇਹਨਾਂ ਨੂੰ ਆਖਿਆ ਪਾਸੇ ਲੈ ਜਾਓ ਉਹਨਾਂ ਨੂੰ। ਜੇ ਮੈਂ ਆਖਿਆ ਮਗਰ ਮੇਰੇ ਆਓ ਤੇ ਮਗਰਲੇ ਪਾਸੇ ਅਗਨ ਬੋਟ ਲਾ ਲਓ, ਮੈਨੂੰ ਤੇ ਆਸਰਾ ਹੋ ਜਾਏਗਾ। ਜੇ ਮੱਝ
ਜੀ ਜੀ ਜੀ
ਜੇ ਮੱਝ ਪੈ ਕਿਤੇ ਭੱਜਣ ਵੀ ਲੱਗੀ ਨਾ, ਚਲੋ ਮੈਂ ਅਣਜਾਣ ਆ ਤੇ ਮੈਂ ਮੈਂ ਭੱਜ ਕੇ ਅਗਨ ਬੋਟ ਤੇ ਚੜ ਜਾਵਾਂਗਾ।
ਜੀ।
ਉਹ ਡਰਦੇ ਸੀ, ਕਹਿੰਦੇ ਛਾਲ ਮਾਰ ਕੇ ਤੇ ਮੱਝ ਵਿੱਚ ਚੜ ਜਾਣਾ। ਮੈਂ ਕਿਹਾ ਵਾਹਿਗੁਰੂ ਜੀ ਇਹ ਨਹੀਂ ਹੁੰਦਾ। ਫਿਰ ਬਾਬਾ ਜੀ ਮੱਝ ਨੇ ਇੱਥੇ ਲੈ ਆਂਦਾ ਮੈਨੂੰ ਲਿਆ ਕੇ, ਇੱਧਰਲੇ ਪਾਸੇ ਸੁੱਟਤਾ ਲਿਆ ਕੇ। ਪਰ ਮੈਂ ਨਾ ਜਰਨੈਲ ਮਹਾਰਾਜ ਦੀ ਕਿਰਪਾ ਦਾਤੇ ਦੀ, ਪਰ ਮੈਂ ਮੱਝ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਮੱਝ ਦੋ ਢਾਈ ਲੱਖ ਦੀ ਸੀ ਮੱਝ, ਮੈਂ ਮੱਝ ਦੇ ਕਰਕੇ ਜ਼ਿਆਦਾ ਆਏ।
ਅੱਛਾ ਜੀ। ਪੂਛ ਫੜੀ ਰੱਖੀ।
ਪੂਛ ਫੜਦਾ ਹਾਂ ਤੇ ਤੇ ਦੂਜਾ ਥੱਲੇ ਡੁੱਬ ਜਾਂਦੀ, ਅਹ ਟੁੱਬੀ ਮਾਰ ਜਾਂਦੀ। ਫਿਰ ਮੱਝ ਨੇ ਨਾ ਪਤਾ ਨਹੀਂ ਵਾਹਿਗੁਰੂ ਜੀ ਕੀ ਮਿਹਰ ਪਈ ਏ, ਮੱਝ ਨਾ ਇੱਧਰ ਨੂੰ ਹੋ ਗਈ। ਇੱਧਰ ਨੂੰ ਹੋ ਕੇ ਤੇ ਆ ਘਰ ਆ ਬਾ- ਇਹਨਾਂ ਦਾ ਸਾਬੇ ਦਾ, ਸਾਬੇ ਕੇ ਘਰੇ ਵੜ ਗਈ। ਫਿਰ ਉੱਥੇ ਸੀ ਬੇਰੀ ਬੜੀ ਤਗੜੀ ਕੰਡਿਆ ਵਾਲੀ। ਹੁਣ ਮੇਰੇ ਪੈਰ ਆ ਸਾਰੇ ਥੱਲੋਂ ਨਾ ਕੰਡੇ ਵਿੱਚ ਟੋਟੇ ਟੁੱਟੇ ਪਏ, ਨਿਕਲਦੇ ਨਹੀਂ। ਮੈਨੂੰ ਮੱਝ ਨੇ ਉਹਦੇ ਤੇ ਚੜਾਤਾ ਜਾ ਕੇ, ਪਰ ਮੇਰੇ ਭਾ ਦੀ ਬਣ ਗਈ ਭੈਣ ਚੋਦ, ਥੱਲੋਂ ਪੈਰ ਗਏ। ਫਿਰ ਵੀ ਮੈਂ ਹੌਸਲਾ ਨਹੀਂ ਛੱਡਿਆ, ਹੌਸਲਾ ਨਹੀਂ ਛੱਡਿਆ। ਮੈਂ ਕਿਹਾ, ਮੱਝ ਨੂੰ ਨਹੀਂ ਜਾਣ ਦੇਣਾ ਬੱਗਿਆ, ਹੋਰ ਭਾਵੇਂ ਜਿਹੜਾ ਕੋਈ ਮਰਜ਼ੀ ਹੋ ਜੇ। ਉਹ ਮੱਝ ਨੇ ਛਾਲ ਮਾਰੀ ਤੇ ਉਹਨਾਂ ਦੇ ਅੰਦਰ ਵੜ ਗਈ ਜਾ ਕੇ। ਅੰਦਰ ਵੜ ਗਈ, ਉੱਥੋਂ ਕੱਢਿਆ ਉਹਨਾਂ ਨੇ ਚੀ- ਅਹ ਕੋਈ ਨੁਕਸਾਨ ਹੋ ਚੱਲਿਆ, ਭਾਂਡੇ ਟੁੱਟ ਜਾਣੇ ਸੀ, ਬੈੱਡ ਅੱਗੇ ਪਏ ਸੀ, ਬੈੱਡ ਟੁੱਟ ਜਾਣੇ ਮੱਝ ਦੇ। ਉਹਨੇ ਉਹਦੇ ਘਰ ਦੀ ਸੀ ਸਾਬੇ ਦੀ, ਉਹਨੇ ਡਰਾਇਆ ਤੇ ਬਾਹਰ ਕੱਢਤੀ ਮੱਝ। ਦਾ ਦਾ ਲਿਆ ਕੇ ਮੈਂ ਨਾ ਮੱਝ ਆਣ ਕੇ ਤੇ ਸ਼ੈੱਡ 'ਚ ਵੜ ਗਈ ਤੂੜੀ ਵਾਲੇ ਦੇ ਦਾਲੇ ਕੇ। ਉੱਥੇ ਮੈਨੂੰ ਆ ਪੈਰ ਵੱਜਾ ਕੁੰਡੇ ਨਾਲ। ਉਹ ਮੈਂ ਵਾਹਿਗੁਰੂ ਜੀ ਮੈਂ ਦਵਾ ਦਾ ਥੱਲੇ ਰੱਸਾ ਸੁੱਟਦਾ, ਥੱਲੇ ਰੱਸਾ ਸੁੱਟ ਕੇ ਤੇ ਮੱਝ ਮੈਂ ਉੱਥੋਂ ਖਿੱਚ ਕੇ ਤੇ ਉਹਦੇ ਨਾਲ ਬੰਨਤੀ ਜਿੱਥੋਂ ਮੈਂ ਭੱਜਿਆ। ਜਦੋਂ ਮੈਂ ਭੱਜ ਗਿਆ ਫਿਰ ਮੁੰਡੇ ਮਗਰ ਆਏ ਮੇਰੇ।
ਅੱਛਾ
ਫਿਰ ਮੈਂ ਇਹਨਾਂ ਨੇ ਫੋਨ ਕਰਤਾ ਘਰਦਿਆਂ ਨੇ ਵੀ ਫਿਰ ਜਰਨੈਲ ਨੂੰ।
ਜੀ।
ਫਿਰ ਮੈਂ ਹਾਂ ਇਹ ਕਿਉਂਕਿ ਮੇਰੇ ਕੋਲ ਤਾਂ ਕਨੈਕਟ ਮੁੱਕ ਗਿਆ ਸੀ, ਕਿਉਂਕਿ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ ਸੀ, ਕਰਨ ਵਾਲਾ ਮਾਲਕ। ਮੁੜ ਕੇ ਸੱਤ ਅੱਠ ਬੰਦੇ ਆਣ ਕੇ ਤੇ ਮੱਝ ਜਿਹੜੇ ਹੁਣ ਡੰਗਰ ਸੇਫਟੀ ਥਾਂ ਤੇ ਹੋ ਗਏ ਆ। ਇੱਕ ਗਾਂ ਕੋਰ ਰੱਖ ਲਈਏ, ਚਲੋ ਦੁੱਧ ਪਾਣੀ ਨੂੰ।
ਚਲੋ ਗੁਰੂ ਮਹਾਰਾਜ ਕਿਰਪਾ ਕਰ।
ਬਸ ਕਿਰਪਾ ਮਾਲਕ ਦੀ ਜੀ।
ਕੋਈ ਨਾ ਭਾਈ, ਪ੍ਰਸਾਦਾ ਆ ਜਾ ਕਰੂ ਕੋਈ ਨੀ।
ਠੀਕ ਬਾਬਾ ਜੀ, ਠੀਕ, ਧੰਨਵਾਦ ਜੀ, ਧੰਨਵਾਦ।